ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਤੇ 1 ਮੱਝ ਤੁਹਾਨੂੰ ਦਿਖਾਵਾਂਗੇ। ਅੱਜ ਸਾਰੀਆਂ ਗੱਭਣਾਂ ਤੁਹਾਨੂੰ ਦਿਖਾਵਾਂਗੇ। ਗੱਭਣਾਂ ਆਪਣੀਆਂ ਪਾਸ ਕਰਕੇ, ਵੇਚ ਚਾਖ ਕੇ, ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਪਾਸ ਜ਼ਰੂਰ ਕਰਾ ਲਓ ਜੀ। ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਹਰਪ੍ਰੀਤ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਅੱਜ ਪਾ ਲਈਏ ਚਾਰ ਨਗ, 1 ਮੱਝ ਤੇ 3 ਗਾਵਾਂ, ਸਾਰੀਆਂ ਗੱਭਣਾਂ।
ਅੱਛਾ, ਅੱਜ ਸਾਰੀਆਂ ਗੱਭਣਾਂ ਹੀ ਆ ਹਨਾ? ਠੀਕ ਹੈ ਜੀ,
ਹਾਂਜੀ, ਦੋ ਦੋ ਚਾਰ ਚਾਰ ਦਿਨ ਲੈਂਦੀਆਂ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇੱਕ ਬੰਨੇ ਲੋਪੋਕੇ ਤੇ ਇੱਕ ਬੰਨੇ ਚੋਗਾਵਾਂ, ਥਾਣੇ ਦੀ ਬੈਕ ਸਾਈਡ ਆਪਣਾ ਪਿੰਡ ਠੱਠਾ ਜੀ। ਤੇ ਮੋਬਾਈਲ ਨੰਬਰ ਹੈਗਾ 9855484286, 9855084290।
ਠੀਕ ਹੈ ਜੀ।
ਹਾਂਜੀ, ਮੱਝ ਤੋਂ ਕਰ ਲਈਏ ਜੀ।
ਸ਼ੁਰੂਆਤ ਮੱਝ ਤੋਂ ਕਰ ਲਈਏ ਫਿਰ। ਆਹ ਦੇਖ ਸਕਦੇ ਹਵਾਨਾ ਇਹਦਾ। ਕਿੰਨੇ ਕੁ ਦੁੱਧ ਵਾਲੀ ਆ?
ਇਹ 12-13 ਕਿਲੋ ਦੁੱਧ ਭਰਦੀ ਰਹੀ ਦੂਜਾ ਸੂਆ, ਐਤਕੀ ਤੀਸਰਾ ਸੂਆ ਸੂਣਾ ਹਰਪ੍ਰੀਤ ਜੀ।
ਅੱਛਾ, ਤੀਸਰਾ ਸੂਆ ਇਹਨੇ ਸੂਣਾ ਵਾ ਤੇ 12 ਕੁ ਲੀਟਰ ਦੇ ਕਰੀਬ ਦੁੱਧ ਕੱਢ ਦਿੰਦੀ ਆ ਹਨਾ?
ਹਾਂ ਹਾਂਜੀ, ਕੱਢਦੀ ਰਹੀ। ਬਾਕੀ ਪਤਲੀ ਚਮੜੀ ਦੀ ਆ।
ਠੀਕ। ਹਾਂਜੀ,
ਹਾਂ, ਤੇ ਠੰਡੀ ਧੀਰੀ ਹੈ, ਰਾਜੀ ਪਰੀ ਹੈ, ਵਧੀਆ ਸਾਫ ਸੁਥਰੀ ਸਾਰੇ ਬੰਨੇ ਨੂੰ।
ਖੋਲੋ ਹਾਂ ਫਿਰ ਤੋਰ ਦਈਏ।
ਥੱਲੇ ਮੈਂ ਬਹੁਤ ਸੋਹਣੀ।
ਬਾਕੀ ਅਜੇ ਥੱਲੇ ਹੋਰ ਤਿਆਰ ਹੋ ਜਾਣੀ ਸੂੰਦਿਆਂ ਸੂੰਦਿਆਂ।
ਹਰਪ੍ਰੀਤ ਜੀ, ਆਹ ਜਿਹੜੀ ਹੈ ਨਾ, ਕੋਈ ਵੀਰ ਆ ਇਹ ਨਾ ਵੇਖੇ ਵੀ ਗੁੰਮੀ ਹੈ ਕਦੇ, ਇਹ ਪੱਠੇ ਰੱਖ ਲੈਂਦੀ ਇੱਥੇ ਕ।
ਠੀਕ ਆ, ਇਹ ਉਤਰਾ ਹੀ ਆ ਜਿਹੜਾ ਮਤਲਬ।
ਹਾਂ, ਉਹ ਤਰ੍ਹਾਂ ਹੀ ਆ, ਕੁਛ ਨਹੀਂ ਹੈਗਾ,
ਕੱਢ ਕੇ ਵਿਖਾ ਦਿੰਦੇ ਨੇ ਤੇ ਐ ਸਾਫ਼ ਹੋ ਜਾਣੀ ਉਹਨੇ।
ਸਾਫ ਹੋ ਜਾਂਦੀ। ਪਤਾ ਕਿ ਵੇਖਣ ਵਾਲਾ ਕੋਈ ਵੀਰ ਇਹ ਨਾ ਆਖੇ ਵੀ ਤੇਰੇ ਤੇ ਜਦ ਗੁੰਮੀ ਜਿਹੀ ਹੋਈ ਆ ਤੇ ਕੀ ਗੱਲ ਹੈ।
ਹਾਂਜੀ
ਉਹ ਡੰਗਰਾਂ 'ਚ ਤਾਂ ਕਈਆਂ ਨੂੰ ਆਦਤ ਨਹੀਂ ਪਈ ਹੁੰਦੀ।
ਹਾਂਜੀ ਹਾਂਜੀ ਹਾਂਜੀ।
ਹਾਂ,
ਥੋੜਾ ਮੂੰਹ ਫੜਾਉਣ ਤਾਂ ਕਰਦੀ।
ਨਹੀਂ ਨਹੀਂ,
ਆਹ ਦੇਖ ਸਕਦੇ ਜੀ,
ਪਤਾ ਕੀ ਗੱਲ, ਕਿਸੇ ਨੂੰ ਗਲਤ ਰਾਇ ਨਹੀਂ ਦੇਣੀ।
ਆਹ ਦੇਖ ਸਕਦੇ ਪੱਠੇ ਜਿਹੜੇ ਸਾਈਡ ਤੇ ਰੱਖ ਦਿੰਦੀ ਆ।
ਆ ਵੇਖ ਲਿਓ ਹੁਣ।
ਆਹ ਵੇਖ ਲਓ, ਹੁਣ ਕੁਛ ਨਹੀਂ ਰਹਿ ਗਈ।
ਤੇ ਹੁਣ ਕੋਈ ਗੱਲ ਨਹੀਂ ਆ, ਹੁਣ ਕੋਈ ਗੱਲ ਨਹੀਂ ਆ।
ਹਾਂ
ਉਹ ਗੁੰਮੀ ਨਹੀਂ ਆ, ਉਸ ਤਰ੍ਹਾਂ ਹੀ ਆ ਜਿਹੜਾ ਪੱਠੇ ਰੱਖ ਜਾਂਦੀ।
ਹਾਂਜੀ ਹਾਂਜੀ। ਬਾਕੀ ਮੈਂ ਇੱਕ ਹਿਸਾਬ ਦੀ HF ਗਾਂ ਬਣ ਜੂਗੀ ਤੇ ਜਿੰਨੀ ਮੈਂ ਥੱਲੇ ਬਣ ਰਹੀ ਹੈ।
ਠੀਕ ਹੈ ਜੀ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਆ, ਮਿਲਕ ਵੇਨ ਵੀ ਚੰਗੀ ਲੱਗੀ।
ਆ ਵਿਖਾ ਦਿਓ ਵੀਰਾਂ ਨੂੰ ਹੁਣ।
ਹੁਣ ਕੁਛ ਨਹੀਂ ਰਹਿ ਗਿਆ ਉੱਥੇ। ਚਲੋ ਕੋਈ ਨਹੀਂ, ਛੱਡ ਦੋ।
ਆ ਵੇਖੋ।
ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ 72,000 ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ 72,000 ਚੋਂ ਕਰਦਾ।
ਹਾਂਜੀ, ਦੋ ਹੋਰ ਛੱਡ ਦਾਂਗੇ, 70,000 ਦੀ ਮੈਂ ਦੇ ਦਾਂਗੇ।
ਅੱਛਾ, ਪੂਰੇ 70,000 ਦੀ ਦੇ ਦੇਣੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜੀ ਗਾਂ ਕਾਫੀ ਪਿਆਰੀ ਹੈ ਵੈੜ, ਚਲੋ ਇਹ ਵੀ
ਠੰਡੀ ਧੀਰੀ ਫਿਰ
ਠੀਕ ਆ।
ਡੰਗਰ ਨਹੀਂ ਕੋਈ ਵੀ ਗਰਮ ਲਿਆਈਦਾ, ਜੇ ਇਹਨੂੰ ਮਰਜ਼ੀ ਬਹਿ ਜਾਓ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਪਹਿਲੇ ਸੂਏ ਭਰਦੀ ਰਹੀ ਹੈ 16 ਕਿਲੋ।
ਅੱਛਾ, ਤੇ ਐਰਕੀ
ਹਾਂਜੀ, ਐਰਕੀ ਤਾਂ ਕਰੂਗਾ 17-18 ਕਿਲੋ। ਅੱਗੋਂ ਮੌਸਮ ਵੀ ਚੰਗਾ ਆਉਣ ਡਿਆ, ਜਿੱਥੇ ਬਹਿ ਸੁਣ ਡਈ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਹੈਗੀ HF jersey ਕ੍ਰੋਸ ਆ।
ਢਿੱਲ ਢੁੱਲ ਬੜੀ ਹੈ, ਢਿੱਲ ਵੇਖੋ ਆ,
ਤੇ
ਹਾਂ,
ਸਾਰਾ ਹੀ ਚੱਡਾ ਬੈਗ ਮਾਰਨਾ।
ਹਾਂਜੀ,
ਇੱਕ ਹੈਗੀ ਵੀ ਜਰਸੀ ਕ੍ਰਾਸ ਆ, ਫਿਰ ਰਾਜੀ ਪਲੀ ਆ।
ਬਾਕੀ ਜੰਮੀ ਪਲੀ ਚੰਗੀ ਆ, ਕੱਦ ਕਾਠੇ ਦਾ HF ਵਾਲਾ ਹੀ ਆ। ਬਾਕੀ ਇਹ ਆ ਵੀ ਜੇ ਥੱਲਿਓਂ ਤਿਆਰ ਹੋਣੀ ਆ ਚੰਗੀ ਤਰ੍ਹਾਂ।
ਇਹ ਵੀ ਅਜੇ ਬੈਠ ਨਹੀਂ ਬਣਨਾ,
ਅਜੇ ਦਿਨ ਲੈ ਜਾਏਗੀ 10
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਗੁਲਾਬੀ ਰੰਗ ਦਾ ਥਣ ਹੈ ਤੇ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਆ।
ਹਫਤਾ ਲੈ ਜਾਏਗੀ ਵੈੜ ਹਜੇ। ਅਜੇ ਕੋਈ ਕੰਨੀਆਂ ਨਹੀਂ ਭੰਨੀਆਂ ਵੈੜ ਨੇ।
ਅਜੇ ਕੋਈ
ਆਹ ਦੇਖ ਸਕਦੇ ਪਿੱਛੋਂ ਇੱਕ ਵਾਰੀ।
ਅਜੇ ਕੋਈ ਪੁੜਾ ਪੜਾ ਨਹੀਂ। ਆ ਵੇਖੋ ਇਹ ਤਾਂ ਬਰਾਬਰ
ਤੇ ਇਹ ਕਿੰਨੇ ਕੁ ਮੁੱਲ ਵਾਲੀ ਆ ਫਿਰ?
ਮੁੱਲ ਤਾਂ ਹਰਪ੍ਰੀਤ ਜੀ ਪਰ 65 ਕਰ ਦਈਏ, ਪਰ ਇਸ ਮੌਕੇ ਵੱਛੀ ਜਿਹੜੀ 55,000 ਦੀ ਦੇ ਦਾਂਗੇ, ਉਹ 'ਚ ਥੋੜਾ ਘਣਾ ਮਾਨਤਾਨ ਹੋਣਾ ਜੇ।
ਹਾਂਜੀ, ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਹਾਂ, ਚੋੜ ਚੱਪਾ ਹੀ ਹੋਣਾ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਵੀ ਗੱਭਣ ਆ।
ਇਹ ਵੀ ਗੱਬਣ ਆ, ਇਹ ਸ਼ਾਹੀ ਆ ਵੱਛੀ, ਦੂਜਾ ਸੂਆ।
ਅੱਛਾ ਜੀ।
ਹਾਂਜੀ,
ਢਿੱਲਾਂ ਢੁੱਲਾਂ ਇਹਦੀਆਂ ਵੀ ਕਾਫੀ ਆ ਤੇ ਹੈਗੀ ਪੂਰੀ ਠੰਡੀ ਧੀਰੀ ਇਹ ਵੀ।
ਚੰਗੀਆਂ, ਜਿੱਦਾਂ ਮਰਜ਼ੀ ਵੇਖ ਲਓ।
ਦੋ ਤੁਹਾਨੂੰ ਆ ਸਾਹੀਵਾਲ ਕ੍ਰੋਸ ਚ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ HF ਗਾਵਾਂ ਵਰਗੀਆਂ ਠੰਡੀਆਂ ਸੀਲ ਆ ਹਨਾ।
ਹਾਂਜੀ,
ਤੇ ਆਹ ਕਿੰਨੇ ਕੁ ਦੁੱਧ ਵਾਲੀ ਆ?
ਇਹਦੇ ਤਾਂ ਹਰਪ੍ਰੀਤ ਜੀ ਪਹਿਲੇ ਸੂਏ 12 ਕਿਲੋ ਕਰਦੀ ਰਹੀ ਜੇ।
ਅੱਛਾ,
ਉਹਨਾਂ ਸਿੰਗ ਲਗਾਏ ਤੇ ਉਹ ਫੋਟਾਂ ਨਹੀਂ ਨਿਕਲਦੀਆਂ ਮਾੜੀਆਂ ਮਾੜੀਆਂ।
ਉਹ ਤੇ ਮਾਸਾ ਮੋੜ ਫੋਟ ਜੀ ਆ ਹਨਾ।
ਹਾਂਜੀ ਹਾਂਜੀ। ਬਾਕੀ
ਤੋਰ ਦੋ ਫਿਰ ਇੱਕ ਵਾਰੀ ਨਾ। ਯਾਰ ਕਿ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
14-15 ਕਿਲੋ ਕਰੇਗੀ ਜੀ।
ਠੀਕ ਹੈ ਜੀ।
ਦੂਸਰਾ ਸੂਆ ਫਿਰ ਠੰਡੀ ਧੀਰੀ ਬੜੀ ਆ, ਫਿਰ ਲਿਆਉਂਦੀ ਹਰਪ੍ਰੀਤ ਜੀ।
ਇਹਨਾਂ ਗਾਵਾਂ ਦਾ ਮੇਨ ਮੁੱਲ ਜਿਹੜਾ ਠੰਡੀ ਸੀਲ ਦਾ ਹੀ ਹੁੰਦਾ ਵਾ।
ਹਾਂਜੀ,
ਦੁੱਧ ਇਹਨਾਂ ਦਾ ਮੱਝਾਂ ਦੇ ਮੁਕਾਬਲੇ ਹੁੰਦਾ।
ਬਾਕੀ ਉਸ ਤਰ੍ਹਾਂ ਜੰਮੀ ਪਲੀ ਵੀ ਚੰਗੀ ਆ, ਰਾਜੀ ਆ ਉਸ ਤਰ੍ਹਾਂ ਪੂਰੀ। ਚੰਗੀ ਤਿਆਰ ਹੋਣੀ ਹੈ ਵੀ ਥੱਲੇ ਹੱਲੇ।
ਇਹ ਹਫਤਾ ਲੈ ਜਾਏਗੀ ਹਰਪ੍ਰੀਤ ਜੀ ਅਜੇ।
ਠੀਕ ਹੈ ਜੀ।
ਹਾਂ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ, ਚੰਗਾ ਥਣ ਤਿਆਰ ਕਰ ਜਾਣਾ ਇਹਨੇ ਵੀ।
ਆ ਵੇਖੋ, ਇੱਧਰ ਵੇਖੋ, ਦਿਖਾ ਦਿਓ ਵੀਰਾਂ ਨੂੰ।
ਠੀਕ ਹੈ ਜੀ।
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਤੇ।
ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਜੀ ਉਸ ਤਰ੍ਹਾਂ ਵੱਛੀ ਜੇ ਇਸ ਮੌਕਾ ਸੂਈ ਹੁੰਦੀ ਤੇ ਵੱਛੀ 45 50 ਦੀ, 40,000 ਚ ਮਾਨਤਾਨ ਕਰਨਾ।
ਹਾਂਜੀ। ਹਾਂਜੀ, 40,000 ਚੋਂ।
ਹਾਂਜੀ ਹਾਂਜੀ।
ਠੀਕ ਹੈ। ਤੇ ਆ ਵੀ ਜਿਹੜੀ ਗੱਭਣ ਆ, ਇਹ ਵੀ ਠੰਡੀ ਸੀਲ ਪੂਰੀ ਆ।
ਇਹ ਵੀ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ, ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ।
ਠੀਕ ਹੈ ਜੀ।
ਇਹ ਵੀ ਸਾਹੀਵਾਲ ਜੇ, ਤੀਸਰਾ ਸੂਆ ਸੂਣੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ 14-15 ਕਿਲੋ ਭਰਦੀ ਰਹੀ ਜੇ।
ਠੀਕ ਹੈ। ਖੋਲੋ ਹਾਂ ਫਿਰ, ਤੋਰ ਦਈਏ ਇਹਨੂੰ।
ਹੌਲੀ ਜੀ ਤੋਰੀ ਤੋਂ ਮੈਲ ਬੜੇ ਚਲਕਣੀ। ਉਹ ਕੁੱਤਾ ਭਜਾ ਬਹੁਤ ਗਾਂ ਥੱਲੇ ਬਣੂਗੀ ਹਰਪ੍ਰੀਤ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ ਤੇ ਇਹ ਵੀ ਅਜੇ ਥੱਲੇ ਭਰਨੀ ਆ ਪੂਰੀ।
ਅਰੇ ਲੈ ਜਾਏਗੀ, ਹਫਤਾ ਵੀ ਲੈ ਜਾਏਗੀ। ਥਣ ਥੁਣ ਚੰਗਾ ਵੀਰਾਂ ਦਿਖਾ ਦਿਓ, ਇੱਧਰ ਵਿਖਾ ਦਿਓ,
ਤੇ ਆਹ ਦੇਖ ਸਕਦੇ ਜੀ।
ਭਾਵੇਂ ਇੱਧਰ ਥੱਲੇ ਬੈਠੇ ਰਹੋ।
ਜੇ ਸਾਡੀ ਮਰਜ਼ੀ ਬਈ।
ਉਹ ਆਂਦੇ ਵੰਗਾ ਨਹੀਂ ਪਾਇਆ, ਕੋਈ ਲੈਣ ਨਹੀਂ ਦੇਣੀ, ਇਸ ਤਰ੍ਹਾਂ ਚੋਂਦੇ।
ਠੀਕ ਆ।
ਹਾਂ,
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ 35,000 ਚ ਮਾਨਤਾਨ ਕਰ ਦੇਣਾ।
ਅੱਛਾ, ਇਹਦਾ 35,000 ਚ ਕਰਨਾ ਮਾਨਤਾਨ।
ਵੱਛੀ ਭਰੇਗੀ ਬੜੀ ਅਜੇ ਤੇ ਕੋਈ ਗੱਲ ਹੀ ਨਹੀਂ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ, ਜਿੰਨੀਆਂ ਸਾਰੀਆਂ ਸਾਫ ਸੁਥਰੀਆਂ। ਦੂਜੀ ਗੱਲ ਇਹ ਆ ਵੀ ਹਰਪ੍ਰੀਤ ਡੰਗਰ ਜਿਹੜੇ ਨਾ ਜਿੰਨੇ ਲਿਆਈਦੇ ਆ, ਸਾਰੀ ਪੂਰੀ ਤਸੱਲੀ ਕਰਕੇ ਤੇ ਸਾਫ ਸੁਥਰੇ ਲਿਆਈਦੇ ਆ।
ਤੇ ਹਾਂਜੀ। ਹਾਂਜੀ। ਤੇ ਬਾਕੀ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ
ਠੰਡੇ ਧੀਰੇ। ਹਾਂਜੀ।
ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਹੋਏਗੀ ਆਪਣੀ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।